ਸੀ, ਕੋਈ ਸਰੀਰ ਵੀ ਥੋੜਾ ਮਸਤਾਨਾ ਪਹਿਰਾ ਤੇ ਮਨ ਚ ਆਉਣਾ ਕਿ ਦੋ ਚਾਰ ਅੱਖਰ ਭਾਈ ਵਰਿਆਮ ਸਿੰਘ ਦੇ ਉਹਦੀ ਯਾਦ ਵਿੱਚ ਜੇ ਮਾਲਕ ਕੋਈ ਬਖਸ਼ਿਸ਼ ਕਰਨ ਤੇ ਲਿਖਾਂ। ਸੋ ਸਧਾਰਨ ਜਿਹੇ ਅੱਖਰ ਇਹ ਮੈਂ ਲਿਖੇ ਨੇ ਕਿ ਕਰੀਬ ਬਾਰਾਂ ਇੱਕ ਵਜੇ, ਥਕਾਵਟ ਵੀ ਸੀ, ਨੀਂਦਰਾ ਵੀ ਸੀ, ਤੇ ਇਸ ਤਰ੍ਹਾਂ ਹੈ ਜੀ। ਵੇਲੇ ਅੰਤ ਦੇ ਵੇਲੇ ਅੰਤ ਦੇ ਸੁਪੁੱਤਰ ਵਰਿਆਮ ਸਿੰਘਾ, ਵੇਲੇ ਅੰਤ ਦੇ ਸੁਪੁੱਤਰ ਵਰਿਆਮ ਸਿੰਘਾ, ਕੋਈ ਬਚਨ ਤਾਂ ਸਾਨੂੰ ਸੁਣਾ ਦੇਂਦੋਂ। ਹੱਥ ਰੱਖ ਕੇ ਵਾਜੇ ਦੀਆਂ ਸੁਰਾਂ ਉੱਤੇ ਰੱਬੀ ਬਾਣੀ ਦਾ ਸ਼ਬਦ ਸੁਣਾ ਦਿੰਦੋਂ। ਹੱਥ ਰੱਖ ਕੇ ਵਾਜੇ ਦੀਆਂ ਸੁਰਾਂ ਉੱਤੇ ਰੱਬੀ ਬਾਣੀ ਦੇ ਸ਼ਬਦ ਸੁਣਾ ਦਿੰਦੋਂ। ਬੇਗਮਪੁਰ ਦੇ ਪਾਂਧੀ ਗੁਰਸਿੱਖਾ, ਸਾਡੇ ਸੀਨਿਆਂ ਨੂੰ ਠੰਡ ਵਰਤਾ ਦਿੰਦੋਂ। ਗੁਰੂ ਨਾਨਕ ਦਲ ਦੇ ਸੋਹਣਿਆ ਸੇਵਾਦਾਰਾ, ਦਾਣਾ ਘੋੜਿਆਂ ਤਾਈਂ ਵਰਤਾ ਦਿੰਦੋਂ। ਅੱਧ ਵਾਟੇ ਸਰੀਰਕ ਸਾਂਝ ਤੋੜੀ, ਮਿਲਾਪ ਆਤਮਿਕ ਅਵਸਥਾ ਦਾ ਸਿਰੇ ਚੜਾ ਦਿੰਦੋਂ। ਪੱਕੀ ਪ੍ਰੀਤ ਗੁਰੂ ਖਾਲਸੇ ਨਾਲ ਤੇਰੀ, ਪ੍ਰੀਤ ਸਾਨੂੰ ਵੀ ਕਰਨੀ ਸਿਖਾ ਦਿੰਦੋਂ। ਕੀਤੀ ਬਖਸ਼ਿਸ਼ ਸੱਚੇ ਨਿਰੰਕਾਰ ਜੀ ਨੇ ਵਰਿਆਮ ਸਿੰਘ ਸੁਪੁੱਤਰ ਬਰਖੁਰਦਾਰ ਦਿੱਤਾ। ਮਿੱਠ ਬੋਲੜਾ ਕਰੇ ਸਤਕਾਰ ਸਭ ਦਾ, ਮਿੱਠ ਬੋਲੜਾ ਕਰੇ ਸਤਕਾਰ ਸਭ ਦਾ, ਗੁਰੂ ਨਾਨਕ ਦਲ ਦਾ ਸੇਵਾਦਾਰ ਦਿੱਤਾ। ਬਾਬੇ ਕੇਹਰ ਸਿੰਘ ਦੀ ਕੁਲ ਵਿੱਚ ਹੋਇਆ ਪ੍ਰਗਟ, ਗੁਰੂ ਨਾਨਕ ਦਲ ਦਾ ਕਰਨ ਜੈਕਾਰ ਦਿੱਤਾ। ਦਮਦਮੀ ਟਕਸਾਲ ਚੋਂ ਗੁਰਬਾਣੀ ਦੀ ਦਾਤ ਲੈ ਕੇ ਗੁਰਬਾਣੀ ਕੀਰਤਨ ਦਾ ਸ਼ੁਭ ਪ੍ਰਚਾਰ ਦਿੱਤਾ। ਗੁਰੂ ਪੰਥ ਗੁਰੂ ਗ੍ਰੰਥ ਤੋਂ ਲੈ ਸਿੱਖਿਆ, ਸਭ ਸੰਗਤਾਂ ਨੂੰ ਖੂਬ ਸਤਿਕਾਰ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਕਾ ਸਜਿਆ ਸੰਤ ਸਿਪਾਹੀ, ਸੱਚੇ ਪਾਤਸ਼ਾਹ ਸਹਿਜ ਭੰਡਾਰ ਦਿੱਤਾ। ਗੁਰੂ ਪੰਥ ਦਾ ਹੈ ਸੀ ਸੱਚਾ ਸੇਵਕ, ਸੇਵਾ ਕਰਨ ਲਈ ਸੇਵਾਦਾਰ ਬਣਿਆ। ਸਾਰਾ ਜੀਵਨ ਗੁਰਸਿੱਖੀ ਲਈ ਬਤੀਤ ਕਰਕੇ ਮੂਰਤ ਪ੍ਰੇਮ ਦੀ ਪਹਿਰੇਦਾਰ ਬਣਿਆ। ਜਿੰਨਾ ਹੋ ਸਕਿਆ ਭਲੇ ਦੀ ਕਾਰ ਕੀਤੀ, ਮਨ ਮਤ ਆ ਕੇ ਗੁਰਮਤਿ ਦਾ ਸਾਰ ਬਣਿਆ। ਨੀਵਾਂ ਮਨ ਤੇ ਉੱਚੀ ਗੁਰਮਤਿ ਸਦਕਾ ਕਲਗੀਧਰ ਦਾ ਸੋਹਣਾ ਸਰਦਾਰ ਬਣਿਆ। ਸਤ ਬਚਨ ਦੀ ਦਾਤ ਅਣਮੁੱਲੜੀ ਲੈ ਭਾਗਾਂ ਵਾਲੜਾ ਸੇਵਾਦਾਰ ਬਣਿਆ। ਆਦ ਦਸਮ ਸਰਬਲੋਹ ਦੀ ਬਾਣੀ ਜਪ, ਉੱਚਾ ਸੁੱਚਾ ਹੈ ਜਿਸ ਦਾ ਕਿਰਦਾਰ ਬਣਿਆ। ਗੁਰਬਾਣੀ ਗੁਰਸ਼ਬਦ ਦੀ ਟੇਕ ਰੱਖ ਕੇ ਨਾਦੀ ਸੰਤਾਨ ਦਾ ਰੁਤਬਾ ਪਾ ਲਿਆ ਤੂੰ।
ਗੁਰਬਾਣੀ ਗੁਰਸ਼ਬਦ ਦੀ ਟੇਕ ਰੱਖ ਕੇ ਨਾਦੀ ਸੰਤਾਨ ਦਾ ਰੁਤਬਾ ਪਾ ਲਿਆ ਤੂੰ। ਅਕਾਲ ਪੁਰਖ ਦੀ ਫੌਜ, ਮੌਜ ਪਰਮਾਤਮਾ ਦੀ, ਮਰਮ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਦਾ ਪਾ ਲਿਆ ਤੂੰ। ਬੇਗਮਪੁਰ ਦੇ ਸ਼ਹਿਰ ਨੂੰ ਅਕਾਲ ਪੁਰਖ ਦੀ ਸ਼ਰਨ ਨੂੰ ਕਰ ਪ੍ਰਾਪਤ, ਸੇਵਾ ਕਰਕੇ ਬੇਗਮਪੁਰ ਦਾ ਸ਼ਹਿਰ ਪਾ ਲਿਆ ਤੂੰ। ਅਕਾਲ ਪੁਰਖ ਦੀ ਸ਼ਰਨ ਨੂੰ ਕਰ ਪ੍ਰਾਪਤ, ਪਾਰ ਕਾਲ ਤੋਂ ਡੇਰਾ ਲਾ ਲਿਆ ਤੂੰ। ਪੰਜਾਂ ਪਿਆਰਿਆਂ ਤੋਂ ਪੌਲ ਖੰਡੇ ਦੀ ਲੈ ਜਨਮ ਮਰਨ ਦਾ ਗੇੜ ਮੁਕਾ ਲਿਆ ਤੂੰ। ਵਾਹ ਵਾਹ ਪਿਆਰੇ ਵਰਿਆਮ, ਹਾਂ ਵਾਹ ਵਾਹ ਪਿਆਰੇ, ਹਾਂ ਵਾਹ ਵਾਹ ਪਿਆਰੇ ਵਰਿਆਮ ਵਰਿਆਮ ਸਿੰਘਾ, ਸੱਚੇ ਪ੍ਰੀਤਮ ਦੇ ਤਾਈਂ ਰਿਝਾ ਲਿਆ ਤੂੰ। ਜੀਵਨ ਕਾਲ ਵਿੱਚ ਸੇਵਾ ਪ੍ਰਮੁੱਖ ਰੱਖੀ, ਜੀਵਨ ਕਾਲ ਵਿੱਚ ਸੇਵਾ ਪ੍ਰਮੁੱਖ ਰੱਖੀ, ਚਾਲੇ ਸੱਚਖੰਡ ਵੱਲ ਹਨ ਪਾ ਦਿੱਤੇ। ਗੁਰੂ ਗ੍ਰੰਥ ਗੁਰੂ ਗ੍ਰੰਥ ਗੁਰੂ ਪੰਥ ਦੀ ਤਾਬਿਆ ਵਿੱਚ ਆਸਣ ਹਮੇਸ਼ਾ ਲਈ ਹਨ ਜਮਾ ਦਿੱਤੇ। ਜਥੇਦਾਰ ਬਾਬੇ ਕੇਹਰ ਸਿੰਘ ਜੀ ਕੇ ਪਾਏ ਪੂਰਨਿਆਂ ਤੇ ਸੁੰਦਰ ਹੀਰਿਆ ਫੁੱਲ ਚੜਾ ਦਿੱਤੇ। ਅਠਾਰਾਂ ਹਾੜ ਨੂੰ ਬਾਬੇ ਸੱਚਖੰਡ ਪਹੁੰਚੇ, ਉਸੇ ਦਿਨ ਤੂੰ ਚਾਲੇ ਪਾ ਦਿੱਤੇ। ਪਿਆਰੇ ਦਾਦੇ ਦੇ ਚਰਨਾਂ 'ਚ ਲਾ ਡੇਰੇ, ਪਿਆਰੇ ਦਾਦੇ ਦੇ ਚਰਨਾਂ 'ਚ ਲਾ ਡੇਰੇ, ਗੁਰੂ ਗੋਬਿੰਦ ਸਿੰਘ ਜੀ ਕੇ ਸ਼ੁਕਰ ਮਨਾ ਦਿੱਤੇ। ਮਾਨ ਸਿੰਘ ਦੀ ਸ਼ੁਭ ਅਸੀਸ ਲੈ ਜਾ, ਸਤ ਬਚਨ ਦੇ ਰੋਲ ਭੁਗਤਾ ਦਿੱਤੇ। ਅਠਾਰਾਂ ਹਾੜ ਨੂੰ ਬਾਬੇ ਸੱਚਖੰਡ ਪਹੁੰਚੇ, ਉਸੇ ਦਿਨ ਤੂੰ ਚਾਲੇ ਪਾ ਦਿੱਤੇ। ਪਿਆਰੇ ਦਾਦੇ ਦੇ ਚਰਨਾਂ 'ਚ ਲਾ ਡੇਰੇ, ਗੁਰੂ ਗੋਬਿੰਦ ਸਿੰਘ ਜੀ ਕੇ ਸ਼ੁਕਰ ਮਨਾ ਦਿੱਤੇ। ਮਾਨ ਸਿੰਘ ਦੀ ਸ਼ੁਭ ਅਸੀਸ ਲੈ ਜਾ, ਸਤ ਬਚਨ ਦੇ ਰੋਲ ਭੁਗਤਾ ਦਿੱਤੇ।
ਜਾਵੇ, ਨਿਹਾਲ ਹੋ ਜਾਵੇ ਗੁਰਦੇਵ ਬਾਬਾ।